ਆਓ KOTLA NIHANG ਦੀ ਧਰਤੀ ਦੇ ਹੋਣਗੇ। ਆਓ ਜਿੱਥੇ ਮਨੀ ਦੱਸਦਾ, ਕਹਿੰਦਾ ਪਹਿਲਾ ਇਨਾਮ 1,31,000 ਦੇਵਾਂਗੇ, ਉੱਥੇ ਦੂਜਾ ਇਨਾਮ 71,000 ਹੋਵੇਗਾ। ਇੱਕ ਬੈਸਟ ਪਲੇਅਰ ਨੂੰ ਆਓ ਕਹਿੰਦਾ ਫੋਰਡ ਟਰੈਕਟਰ ਦਵਾਂਗੇ। ਇਹ ਵੀ ਜਿੰਨੀ ਸੰਗਤ ਆਈ ਬੈਠੀ ਹੈ, ਸੰਗਤ ਲਾਈਵ ਦੇ ਨਾਲ ਜੁੜੀ ਹੋਈ ਹੈ। ਕੋਟਲੇ ਨਿਹੰਗ ਦਾ ਫੁੱਟਬਾਲ ਦਾ ਮਹਾਕੁੰਭ ਖੇਡ ਮੇਲਾ ਆਉਣ ਵਾਲੇ ਨਵੰਬਰ ਮਹੀਨੇ ਦੇ ਵਿੱਚ 2025 ਦੇ ਵਿੱਚ ਆਓ ਵੱਡੀਆਂ ਗੱਲਾਂ ਬਾਤਾਂ ਕੋਟਲੇ ਨਿਹੰਗ ਦੀ ਧਰਤੀ ਤੇ ਹੋਣਗੀਆਂ, ਜਿੱਥੇ ਪਹਿਲਾ ਇਨਾਮ 1,31,000 ਹੈ, ਆਓ ਦੂਜਾ ਇਨਾਮ 71,000, ਬੈਸਟ ਪਲੇਅਰ ਨੂੰ ਫੋਰਡ ਟਰੈਕਟਰ ਤੇ ਜਿਹੜੇ ਹੋਰ ਵੀ ਮੈਚਾਂ ਦੇ ਬੈਸਟ ਪਲੇਅਰ ਨਿਕਲਣਗੇ, ਐਲਈਡੀਆਂ ਦੇ ਨਾਲ ਆਓ ਵੱਡੇ ਮਾਣ ਸਨਮਾਨ ਕੀਤੇ ਜਾਣਗੇ ਤੇ ਜੂਸਰਾਂ ਦੇ ਨਾਲ ਵੱਡੇ ਮਾਣ ਸਨਮਾਨ ਕੀਤੇ ਜਾਣਗੇ। ਸਾਰੇ ਭਰਾ ਜਿੰਨੇ ਵੀ ਲਾਈਵ ਦੇ ਜਰੀਏ ਜੁੜੇ ਹੋਏ ਨੇ, ਆਓ ਪਟਿਆਲੇ ਖੇਡ ਮੇਲੇ ਤੇ ਜੁੜੇ ਹੋਏ ਨੇ, ਸਾਰੇ ਨੋਟ ਕਰ ਲੈਣਾ। ਆਉਣ ਵਾਲੇ ਨਵੰਬਰ ਮਹੀਨੇ ਦੇ ਵਿੱਚ ਮਨੀ KOTLA NIHANG ਸਾਡਾ ਭਰਾ ਵੱਡੇ ਸੱਦੇ ਦੇ ਰਿਹਾ ਹੈ। ਸਾਡਾ ਮਨੀ ਆਓ ਵੱਡਾ ਭਰਾ ਕੋਟਲੇ ਨਿਹੰਗ ਦੀ ਧਰਤੀ ਤੋਂ ਵੱਡੇ ਐਲਾਨ ਕਰ ਗਿਆ।
ਉਹ ਲਵੀ ਸੀ।
ਐਸੇ ਸਾਲ ਦੇ ਵਿੱਚ ਨਵੰਬਰ ਮਹੀਨੇ ਦੇ ਵਿੱਚ ਫੁੱਟਬਾਲ ਦੇ ਵੱਡੇ ਮਹਾਕੁੰਭ।